Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਸੰਘੀ ਚੋਣ ਮੁਹਿੰਮ ਦੌਰਾਨ ਹਰ ਸਵੇਰ ਵਿਸ਼ੇਸ਼ ਪੋਲਿੰਗ ਡਾਟਾ ਹੋਵੇਗਾ। ਨੈਨੋਸ ਰਿਸਰਚ, ਸੀ ਟੀਵੀ ਨਿਊਜ਼ ਤੇ ਗਲੋਬਲ ਐਂਡ ਮੇਲ ਦੇ ਅਧਿਕਾਰਕ ਪੋਲਸਟਰ ਦੁਆਰਾ ਤਿੰਨ ਦਿਨਾਂ ਦੇ ਰੋਲਿੰਗ ਸੈਂਪਲ ਤੋਂ ਨਵਨੀਤ ਦੇਖਣ ਲਈ ਹਰ ਸਵੇਰ ਵਾਪਸ ਜਾਂਚ ਹੋਵੇਗੀ। ਛੱਤੀ ਦਿਨਾਂ ਦੇ ਸੰਘੀ ਚੋਣ ਮੁਹਿੰਮ ਵਿੱਚ ਉੱਨੀਵੇਂ ਦਿਨ ਲਿਬਰਲ ਤੇ ਕੰਜ਼ਰਵੇਟਿਵ ਪਾਰਟੀ ਵਿਚਕਾਰ ਨੇੜੇ ਦਾ ਮੁਕਾਬਲਾ ਜਾਰੀ ਹੈ, ਜਿਸ ਵਿੱਚ ਦੋਵਾਂ ਮੁਖੀ ਪਾਰਟੀਆਂ ਵਿਚਕਾਰ ਪੰਜ ਅੰਕਾਂ ਦਾ ਫਰਕ ਹੈ। ਇਸ ਦੌਰਾਨ ਲਿਬਰਲ ਨੇਤਾ mark carney ਨੂੰ ਇੱਕ ਹਫ਼ਤੇ ਤੋਂ ਘੱਟ ਸਮਾਂ ਪਹਿਲਾਂ ਕੰਜ਼ਰਵੇਟਿਵ ਨੇਤਾ pierre poilievre ਉੱਤੇ ਵੀਹ ਪੁਆਇੰਟ ਦਾ ਫਾਇਦਾ ਮਿਲਿਆ ਸੀ। ਇਸ ਸਵਾਲ ਤੇ ਕਿੰਨਾ ਕੁ ਕੈਨੇਡੀਅਨਾਂ ਨੂੰ ਸਭ ਤੋਂ ਵਧੀਆ ਪ੍ਰਧਾਨ ਮੰਤਰੀ ਮੰਨਦੇ ਨੇ, ਤਾਂ ਲਗਾਤਾਰ ਇਹ ਸੁੰਗੜਦਾ ਜਾ ਰਿਹਾ। ਨੈਨੋਸ ਰਿਸਰਚ ਦੁਆਰਾ ਨੌਂ ਅਪ੍ਰੈਲ ਨੂੰ ਖਤਮ ਹੋਣ ਵਾਲੇ ਤਿੰਨ ਦਿਨਾਂ ਦੇ ਰੋਲਿੰਗ ਸੈਂਪਲ ਵਿਚਕਾਰ ਲਿਬਰਲ ਨੂੰ ਕੰਜ਼ਰਵੇਟਿਵਾਂ ਨਾਲੋਂ ਤਰਤਾਲੀ ਪਰਸੈਂਟ ਵੋਟ ਮਿਲੀ ਹੈ, ਜੋ ਰਾਸ਼ਟਰੀ ਪੱਧਰ ਤੇ ਅਠੱਤੀ ਪਰਸੈਂਟ ਸੀ। ਨਿਊ ਡੈਮੋਕ੍ਰੇਟ ਪਾਰਟੀ ਦੀ ਗੱਲ ਕਰੀਏ ਤਾਂ ਨੌਂ ਪ੍ਰਤੀਸ਼ਤ ਨਾਲ ਸਿੰਗਲ ਅੰਕਾਂ ਵਿੱਚ ਬਣੀ ਹੋਈ ਹੈ। ਇਸ ਤੋਂ ਬਾਅਦ ਬਲਾਕ ਕਿਊਬੈਕਸ ਛੇ ਪ੍ਰਤੀਸ਼ਤ, green party of Canada ਤਿੰਨ ਪ੍ਰਤੀਸ਼ਤ, ਪੀਪਲ ਪਾਰਟੀ ਆਫ ਕੈਨੇਡਾ ਦੋ ਪ੍ਰਤੀਸ਼ਤ। ਇਸ ਹਫ਼ਤੇ ਨਾਲ ਭਰਪੂਰ ਅੰਟਾਰੀਓ ਵਿੱਚ ਕੰਜ਼ਰਵੇਟਿਵਾਂ ਨੂੰ ਫਾਇਦਾ ਹੋਇਆ, ਜਿੱਥੇ ਉਹਨਾਂ ਨੇ ਲਿਬਰਲ ਦੇ ਅੜਤਾਲੀ ਪ੍ਰਤੀਸ਼ਤ ਦੇ ਮੁਕਾਬਲੇ ਇਕਤਾਲੀ ਪਰਸੈਂਟ ਵੋਟਾਂ ਮਿਲੀਆਂ ਨੇ। ਲਿਬਰਲ ਪ੍ਰੇਰੀਜ਼ ਨੂੰ ਛੱਡ ਕੇ ਹਰ ਖੇਤਰ ਵਿੱਚ ਅੱਗੇ ਨੇ, ਜਿੱਥੇ ਕੰਜ਼ਰਵੇਟਿਵਾਂ ਦਾ ਦਬਦਬਾ ਤੇ ਸਰਵੇਖਣ ਕੀਤੇ ਗਏ ਪਚਵੰਜਾ ਪ੍ਰਤੀਸ਼ਤ ਲੋਕਾਂ ਨੇ ਉਹਨਾਂ ਦਾ ਸਮਰਥਨ ਕੀਤਾ, ਜਦੋਂ ਕਿ ਲਿਬਰਲਾਂ ਲਈ ਤਰਤਾਲੀ ਪ੍ਰਤੀਸ਼ਤ ਹੈ। ਤੇ ਉੱਥੇ ਦੱਸਦੇ ਕਿ ਲਿਬਰਲ ਕਿਊਬੈਕ ਵਿੱਚ ਅੱਗੇ ਨੇ ਤੇ ਚਾਲੀ ਪ੍ਰਤੀਸ਼ਤ ਦੇ ਨਾਲ ਕੁਝ ਅੰਕ ਹੇਠਾਂ ਨੇ, ਜਦੋਂ ਕਿ ਕੰਜ਼ਰਵੇਟਿਵ ਚੌਵੀ ਪ੍ਰਤੀਸ਼ਤ ਤੱਕ ਵੱਧ ਗਏ ਨੇ। ਇਸ ਦੌਰਾਨ ਬਲਾਕ ਕਿਊਬੈਕ ਵਿੱਚ ਸੂਬੇ ਦੇ ਅੰਦਰ ਸਤਾਈ ਪ੍ਰਤੀਸ਼ਤ ਦੇ ਨਾਲ ਦੂਜੇ ਸਥਾਨ ਤੇ ਹੈ। ਐਨਡੀਪੀ ਲਈ ਬ੍ਰਿਟਿਸ਼ ਕੋਲੰਬੀਆ ਉਸ ਦਾ ਸਭ ਤੋਂ ਵਧੀਆ ਖੇਤਰ ਬਣਿਆ ਹੋਇਆ ਹੈ, ਜਿੱਥੇ ਪਾਰਟੀ ਲਈ ਸਮਰਥਨ ਸੋਲਾਂ ਫੀਸਦੀ ਹੈ। ਫਿਰ ਵੀ ਲਿਬਰਲ ਉੱਥੇ ਇਕਤਾਲੀ ਪ੍ਰਤੀਸ਼ਤ ਨਾਲ ਅੱਗੇ ਨੇ, ਕੰਜ਼ਰਵੇਟਿਵ ਛੱਤੀ ਪ੍ਰਤੀਸ਼ਤ ਨਾਲ ਦੂਜੇ ਸਥਾਨ ਤੇ ਨੇ। ਇਸ ਦੌਰਾਨ ਲਿਬਰਲ ਅਤੇ ਐਟਲਾਂਟਿਕ ਖੇਤਰ ਵਿੱਚ ਅਕਾਦਮਿਕ ਲੀਡ ਦਾ ਆਨੰਦ ਮਾਣਨਾ ਜਾਰੀ ਹੈ। ਸਰਵੇਖਣ ਕੀਤੇ ਗਏ ਲੋਕਾਂ ਵਿੱਚੋਂ ਬਵੰਜਾ ਪ੍ਰਤੀਸ਼ਤ ਨੇ ਉਹਨਾਂ ਦਾ ਸਮਰਥਨ ਕੀਤਾ, ਜਦੋਂ ਕੰਜ਼ਰਵੇਟਿਵਾਂ ਲਈ ਚਾਲੀ ਪ੍ਰਤੀਸ਼ਤ, ਐਨਡੀਪੀ ਅੱਠ ਪ੍ਰਤੀਸ਼ਤ ਦੇ ਨਾਲ ਖੇਤਰ ਵਿੱਚ ਸਭ ਤੋਂ ਪਿੱਛੇ ਹੈ। ਪ੍ਰਧਾਨ ਮੰਤਰੀ ਨੂੰ ਕਿਸ ਦੀ ਤਰਜੀਹ ਦਿੱਤੀ ਜਾ ਰਹੀ ਹੈ? ਤਾਂ ਜਦੋਂ ਗੱਲ ਆਉਂਦੀ ਹੈ ਕੈਨੇਡੀਅਨ ਪ੍ਰਧਾਨ ਮੰਤਰੀ ਦੀ ਤਰਜੀਹ, ਤਾਂ ਕਾਰਨੀ ਕੋਲ ਅਜੇ ਵੀ ਅਕਾਦਮਿਕ ਲੀਡ ਹੈ, ਪਰ ਤਿੰਨ ਦਿਨਾਂ ਦੀ ਰੋਲਿੰਗ ਔਸਤ ਨਾਲੋਂ ਤਿੰਨ ਅੰਕ ਘਟ ਗਏ ਨੇ। ਸਤਾਈ ਪ੍ਰਤੀਸ਼ਤ ਨੂੰ Poilievre ਨਾਲੋਂ ਚੁਣਿਆ ਗਿਆ ਤੇ ਇੱਕ ਵਧੀਆ ਤੇ ਹੁਣ ਪੈਂਤੀ ਪ੍ਰਤੀਸ਼ਤ ਹੇਠਾਂ ਹੈ। ਪੋਲੀਵਰ ਪਿਛਲੇ ਕੁਝ ਰਾਤਾਂ ਤੋਂ ਲੀਡਰਸ਼ਿਪ ਦੇ ਪਾੜੇ ਨੂੰ ਹੌਲੀ ਘਟਾ ਰਿਹਾ ਹੈ, ਪਰ ਉਥੇ ਨੈਨੋਸ ਰਿਸਰਚ ਦਾ ਡਾਟਾ ਵਿਗਿਆਨ ਅਤੇ C T V news ਅਤੇ ਗਲੋਬਲ ਐਂਡ ਮੇਲ ਦੇ ਅਧਿਕਾਰਕ ਪੋਲਸਟਰ ਨਿਕ ਨੋਕਸ ਨੇ ਕਿਹਾ ਹੈ ਕਿ ਇੱਕ ਹਫ਼ਤਾ ਪਹਿਲਾਂ ਪਸੰਦੀਦਾ ਪੀਐਮ ਟਰੈਕਿੰਗ ਦੇ ਕਾਰਨੀ ਦਾ ਫਾਇਦਾ ਵੀਹ ਪ੍ਰਤੀਸ਼ਤ ਵੱਧ ਸੀ, ਪਿਛਲੀ ਰਾਤ ਤੱਕ ਇਹ ਬਾਰਾਂ ਅੰਕ ਸੀ। ਤੇ ਉੱਥੇ ਦੱਸ ਦਈਏ ਕਿ ਨੈਨੋਜ਼ ਟਰੈਕ ਦਾ ਲਿੰਗ ਵਿਸ਼ਲੇਸ਼ਣ ਤੋਂ ਪਤਾ ਚੱਲਦਾ ਕਿ ਔਸਤ ਮਰਦਾਂ ਦੇ ਮੁਕਾਬਲੇ ਲਿਬਰਲ ਨੂੰ ਵੋਟਾਂ ਪਾਉਣ ਦੀ ਜ਼ਿਆਦਾ ਸੰਭਾਵਨਾ ਰੱਖਦੀ ਹੈ। ਸਰਵੇਖਣ ਵਿੱਚ ਸ਼ਾਮਲ ਅਠਤਾਲੀ ਪ੍ਰਤੀਸ਼ਤ ਔਰਤਾਂ ਨੇ ਕਿਹਾ ਹੈ ਕਿ ਲਿਬਰਲ ਦਾ ਸਮਰਥਨ ਕਰਨਗੇ, ਜਦੋਂ ਕਿ ਇਕੱਤੀ ਪ੍ਰਤੀਸ਼ਤ ਔਰਤਾਂ ਕੰਜ਼ਰਵੇਟਿਵ ਨੂੰ ਵੋਟਾਂ ਪਾਉਣਗੀਆਂ। ਇਸ ਦੌਰਾਨ ਲਿਬਰਲ ਨੂੰ ਵੋਟ ਪਾਉਣ ਵਾਲੇ ਮਰਦਾਂ ਦੀ ਗਿਣਤੀ ਵੀ ਇੱਕ ਅੰਕ ਘਟ ਕੇ ਅਠੱਤੀ ਪ੍ਰਤੀਸ਼ਤ ਰਹਿ ਗਈ, ਜਦੋਂ ਕੰਜ਼ਰਵੇਟਿਵਾਂ ਦੀ ਇਹ ਗਿਣਤੀ ਸੰਤਾਲੀ ਪ੍ਰਤੀਸ਼ਤ ਨਾਲ ਵਧੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਔਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।